ਖਹੇ ਜਿਹੜੇ ਨਾਲ ਆਏ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਦੇ ਵਿੱਚ ਤੇ ਬਹੁਤ ਸੋਹਣੇ ਟਰੈਕਟਰ ਟਰਾਲੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਇੱਕ ਕੰਬਾਇਨ ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ ਮਹਿੰਦਰਾ ਦੋ ਸੌ ਪੈਂਹਠ ਡੀ I tractor ਜੀ, ਭੂਮੀ ਪੁੱਤਰ ਮਹਿੰਦਰਾ ਦੋ ਸੌ ਪੈਂਹਠ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਜੀ, ਦੋ ਹਜ਼ਾਰ ਬਾਰਾਂ, ਪਾਵਰ ਟਰੈਕਟਰ, ਪਾਵਰ ਸਟੀਅਰਿੰਗ ਤੇ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ, ਪੰਜਾਬ ਨੰਬਰ, ਲੁਧਿਆਣਾ ਏਰੀਆ ਜੀ। ਨੱਬੇ ਪੈਸੇ ਟਾਇਰ ਪਏ ਨੇ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਿਲਕੁਲ ਸਾਫ਼ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰੇ। ਤੇ ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਛਿਆਨਵੇਂ ਪੰਜ ਸੌ ਉਨਤਾਲੀ ਤੇ ਟ੍ਰਿਪਲ ਜ਼ੀਰੋ ਛਿਆਲੀ, ਛਿਆਨਵੇਂ ਪੰਜ ਸੌ ਉਨਤਾਲੀ ਤਿੰਨ ਜ਼ੀਰੋਆਂ ਜੀ, ਉਸ ਤੋਂ ਬਾਅਦ ਛਿਆਲੀ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ ਡੀ I ਭੂਮੀ ਪੁੱਤਰ, ਦੋ ਹਜ਼ਾਰ ਬਾਰਾਂ ਮਾਡਲ, ਪਾਵਰ ਹੈ ਵੀਰ ਸਾਰਾ ਟਰੈਕਟਰ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦੀ ਡਿਮਾਂਡ, ਲੁਧਿਆਣਾ ਏਰੀਆ, ਨੱਬੇ ਪੈਸੇ ਟਾਇਰ ਪਏ ਨੇ ਜੀ। ਨੰਬਰ ਵੀਰ ਦਾ ਸਕਰੀਨ ਤੇ ਹੈ। ਜਿਹੜੇ ਵੀਰਾਂ ਕੋਲੇ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਜੀ ਤਾਂ ਉਹਨਾਂ ਦੇ ਮੋਬਾਈਲਾਂ ਦੇ ਉੱਤੇ ਮੈਸੇਜ ਨਹੀਂ ਜਾਂਦੇ, ਤਾਂ ਸਾਡੀਆਂ ਸਾਰੀਆਂ ਵੀਡੀਓ ਦੇ ਆਪਦੇ ਮੋਬਾਈਲਾਂ ਦੇ ਉੱਤੇ ਮੈਸੇਜ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਇੱਕ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਅਸੀਂ ਜਿਹੜੀਆਂ ਵੀ ਵੀਡੀਓ ਪਾਇਆ ਕਰਾਂਗੇ ਤੇ ਪਾਉਣ ਸਾਰ ਹੀ ਤੁਹਾਡੇ ਮੋਬਾਈਲ ਦੇ ਉੱਤੇ ਉਹਦਾ ਮੈਸੇਜ ਚਲਿਆ ਜਾਇਆ ਕਰੂ ਤੇ ਤੁਸੀਂ ਸਾਰੀਆਂ ਵੀਡੀਓ ਟਾਈਮ ਸਿਰ ਦੇਖ ਸਕੋਗੇ। ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਹੀਂ ਹੋਊਗੀ, ਸਾਰੀਆਂ ਵੀਡੀਓ ਤੁਹਾਡੇ ਕੋਲ ਪ੍ਰੋਪਰ ਟਾਈਮ ਤੇ ਪਹੁੰਚਣਗੀਆਂ ਜੀ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ WhatsApp ਗਰੁੱਪਾਂ ਤੇ। ਸਾਰੇ ਵੀਰਾਂ ਕੋਲੇ WhatsApp group ਹੁੰਦੇ ਨੇ ਜੀ, Facebook page ਹੁੰਦੇ ਨੇ ਜੀ, ਉਹਨਾਂ 'ਤੇ ਤੁਸੀਂ ਸਾਡੀ ਵੀਡੀਓ ਸ਼ੇਅਰ ਕਰਦੇ ਰਿਹਾ ਕਰੋਗੇ ਤਾਂ ਕਿ ਹੋਰ ਵੀ ਕਿਸਾਨ ਭਰਾਵਾਂ ਨੂੰ ਆਪਣੇ ਚੈਨਲ ਦਾ ਪਤਾ ਲੱਗ ਸਕੇ ਤੇ ਉਹ ਵੀ ਫਾਇਦਾ ਚੱਕ ਸਕਣ ਜੀ ਇਸ ਟਰੈਕਟਰ ਮੰਡੀ ਚੈਨਲ ਦਾ ਜੀ। ਟਰਾਲੀ ਦੇਖ ਰਹੇ ਹੋ ਵੀਰ ਜੀ, ਬਾਰਾਂ ਸਾਢੇ ਛੇ ਦੀ ਟਰਾਲੀ ਹੈ ਵੀਰ ਜੀ, ਰੇਲ ਦਾ ਹਿੱਸਾ, ਦਸ ਨਟੀ ਹੱਬ ਲੱਗੀ ਹੋਈ ਆ, ਓਲਡ ਮਾਡਲ, ਦੋ ਹਜ਼ਾਰ ਛੇ ਮਾਡਲ ਉੱਤੇ ਲਿਖਿਆ ਹੋਇਆ ਜੀ। ਇੱਕ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ, ਜੈਕ ਵਾਲੀ, ਡਬਲ ਟੈਰੀ, ਫਿਰੋਜ਼ਪੁਰ ਏਰੀਆ ਵੀਰ ਦਾ, ਪੰਜਾਹ ਕੁ ਪੈਸੇ ਸੱਠ ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਛਿਆਨਵੇਂ ਛੇ ਸੌ ਪੈਂਤੀ ਤੇ ਬਹੱਤਰ ਜ਼ੀਰੋ ਤੇਤੀ, ਛਿਆਨਵੇਂ ਛੇ ਸੌ ਪੈਂਤੀ ਤੇ ਬਹੱਤਰ ਜ਼ੀਰੋ ਤੇਤੀ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ ਜੀ। ਬਾਰਾਂ ਸਾਢੇ ਛੇ ਦੀ ਟਰਾਲੀ ਹੈ ਵੀਰੇ, ਪੁਰਾਣੀ ਟਰਾਲੀ ਹੈ ਇਹ, ਇੱਕ ਲੱਖ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ, ਬੈੱਡ ਨਾਲ ਹੈ, ਜਾਲੀ ਲੱਗੀ ਹੋਈ ਹੈ ਬੈੱਡਾਂ ਦੇ ਉੱਤੇ, ਫਿਰੋਜ਼ਪੁਰ ਏਰੀਆ ਵੀਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਫੁੱਲ ਹੈਵੀ ਲੋਹੇ ਦੀ ਬਣੀ ਹੋਈ ਸੋਹਣੀ ਟਰਾਲੀ, ਤੇ ਇੱਕ ਲੱਖ ਦਸ ਹਜ਼ਾਰ ਦੀ ਡਿਮਾਂਡ, ਬਾਕੀ ਮੌਕੇ ਤੇ ਰੇਟ ਉੱਪਰ ਨੀਚੇ ਹੋ ਜੂਗਾ ਜੀ। ਪੰਜਾਹ ਤੋਂ ਸੱਠ ਪੈਸੇ ਟਾਇਰ ਪਏ ਨੇ ਜੀ, ਜੈਕ ਲੱਗਿਆ ਹੋਇਆ, ਡਬਲ ਟੈਰੀ ਹੈ, ਰੇਲ ਦਾ ਹਿੱਸਾ ਦਸ ਨਟੀ ਹੱਬ ਹੈ ਜੀ, ਪੂਰੀ ਵਧੀਆ ਲੋਹੇ ਦੀ ਬਣੀ ਹੋਈ ਟਰਾਲੀ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਤੇ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕੋਈ ਆਪਣਾ ਟਰੈਕਟਰ, ਟਰਾਲੀ, ਹੋਰ ਖੇਤੀਬਾੜੀ ਦੇ ਸੰਦ ਸਾਡੇ YouTube channel ਤੇ ਸੇਲ ਕਰਨਾ ਚਾਹੁੰਦੇ ਹੋ ਜੀ, ਬਿਲਕੁਲ ਫ੍ਰੀ 'ਚ ਉਹਦੀ ਐਡ ਲਵਾਉਣਾ ਚਾਹੁੰਦੇ ਹੋ, ਤਾਂ ਐਡ ਲਵਾਉਣ ਲਈ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੁੰਦੀ ਹੈ, ਯਾਨੀ ਕਿ ਟਰੈਕਟਰ, ਮਾਡਲ, ਪ੍ਰਾਈਜ਼, ਏਰੀਆ, ਟਾਇਰਾਂ ਦੀ ਕੰਡੀਸ਼ਨ ਤੇ ਇੱਕ ਫੋਨ ਨੰਬਰ, ਇਹ ਸਾਰੀ ਚੀਜ਼ ਸਾਨੂੰ ਲਿਖ ਕੇ ਤੇ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਸਾਡੇ WhatsApp number ਤੇ ਭੇਜ ਦਿਓ। ਸਾਰੇ ਵੀਰ ਸਾਡਾ WhatsApp number note ਕਰ ਲੈਣ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ WhatsApp number ਹੈ ਜੀ, ਜਿਹਤੇ ਤੁਸੀਂ ਇਹ ਫੋਟੋਆਂ ਭੇਜ ਕੇ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਲਵਾ ਸਕਦੇ ਹੋ ਜੀ। ਇੱਕੋ ਹੀ ਸ਼ਰਤ ਹੈ ਐਡ ਫ੍ਰੀ ਦੇ ਵਿੱਚ ਲਵਾਉਣ ਲਈ, ਜਿਹੜੀ ਜਾਣਕਾਰੀ ਤੁਸੀਂ ਭੇਜਣੀ ਆ, ਆਹ ਛੇ ਗੱਲਾਂ ਪ੍ਰੋਪਰ ਲਿਖ ਕੇ ਭੇਜੋ। ਜੇਕਰ ਕੋਈ ਵੀ ਇਹਨਾਂ ਛੇ ਗੱਲਾਂ ਚੋਂ ਮਿਸ ਹੋਇਆ ਜੀ, tractor model, price, area, tyre, phone number ਚੋਂ, ਤੁਹਾਡੀ ਐਡ ਅਸੀਂ ਆਪਣੇ ਚੈਨਲ ਤੇ ਨਹੀਂ ਲਗਾਵਾਂਗੇ ਜੀ। ਇਹ ਛੇ ਚੀਜ਼ਾਂ ਪੂਰੀਆਂ ਹੋਣੀਆਂ ਚਾਹੀਦੀਆਂ ਜੀ ਐਡ ਲਵਾਉਣ ਦੇ ਲਈ। ਟਰੈਕਟਰ ਦੇਖ ਲਓ ਵੀਰ ਜੀ, ਸਟੈਂਡਰਡ ਚਾਰ ਸੌ ਸੱਠ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ demand, double clutch, Sangrur area ਜੀ। ਪਚੱਤਰ ਪੈਸੇ ਟਾਇਰ ਪਏ ਨੇ ਜੀ ਟਰੈਕਟਰ ਦੇ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ। ਉਨਾਨਵੇਂ ਛੇ ਸੌ ਇਕਿਆਸੀ ਤੇ ਜ਼ੀਰੋ ਅਠਾਰਾਂ ਛਿਹੱਤਰ ਵੀਰ ਦਾ ਨੰਬਰ ਹੈ ਜੀ, ਉਨਾਨਵੇਂ ਛੇ ਸੌ ਇਕਿਆਸੀ ਜ਼ੀਰੋ ਅਠਾਰਾਂ ਛਿਹੱਤਰ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਫੋਨ ਕਰਕੇ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਸਟੈਂਡਰਡ ਟਰੈਕਟਰ ਹੈ ਵੀਰ, ਸਟੈਂਡਰਡ ਚਾਰ ਸੌ ਸੱਠ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ, ਹੁੱਡ ਛਤਰੀ ਲੱਗਿਆ ਹੋਇਆ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਤੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਇੰਜਨ, ਗੇਅਰ, ਪੰਪ ਦਾ ਸਾਰਾ ਕੰਮ ਓਕੇ ਹੈ ਵੀ। ਤਿੰਨ ਪੰਤਾਲੀ ਦੀ ਡਿਮਾਂਡ, ਦਸ ਮਾਡਲ, ਸੰਗਰੂਰ ਏਰੀਆ ਜੀ, ਪਚੱਤਰ ਪੈਸੇ ਟਾਇਰ ਪਏ ਨੇ। ਵੀਡੀਓ ਜੇ ਵਧੀਆ ਲੱਗਦੀ ਨੇ ਜ਼ਰੂਰ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਜਾਂ ਕੋਈ ਤੁਹਾਨੂੰ ਕਮੀ ਲੱਗਦੀ ਹੈ ਸਾਡੇ ਚੈਨਲ ਵਿੱਚ, ਤਾਂ ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਕਰੋ ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਤੇ ਥੱਲੇ ਕਮੈਂਟ ਬਾਕਸ 'ਚ ਤੁਸੀਂ ਕਮੈਂਟ ਕਰ ਸਕਦੇ ਹੋ। ਅੱਗੇ ਦੇਖ ਰਹੇ ਹੋ ਵੀਰ ਜੀ ਕੰਬਾਈਨ ਨਿਊ ਹਿੰਦ, ਤੇ ਬਹੁਤ ਸੋਹਣੀ ਕੰਡੀਸ਼ਨ ਦੀ ਕੰਬਾਈਨ ਹੈ ਵੀਰ, ਤੇ ਪੰਜਾਬ ਨੰਬਰ ਹੈ ਨਿਊ ਹਿੰਦ ਨੌ ਸੌ ਨੜਿਨਵੇਂ, ਤੇ ਦਸ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ ਜੀ। ਬਹੁਤ ਘੱਟ ਚਲਾਈ ਹੋਈ ਵੀਰ ਨੇ ਕੰਬਾਈਨ ਇਹ, ਤੇ ਪਚੱਤਰ ਕੁ ਪੈਸੇ ਟਾਇਰ ਪਏ ਆ ਜੀ। ਕਿਸਾਨ ਵੀਰ ਦਾ ਨੰਬਰ ਜਿਹੜਾ ਸਕਰੀਨ 'ਤੇ ਜੀ, ਉਨਾਨਵੇਂ ਛੇ ਸੌ ਚੁਰਾਸੀ ਤੇ ਛਪੰਜਾ ਤਿੰਨ ਛਿਆਸੀ, ਉਨਾਨਵੇਂ ਛੇ ਸੌ ਚੁਰਾਸੀ ਤੇ ਛਪੰਜਾ ਤਿੰਨ ਛਿਆਸੀ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਨਿਊ ਹਿੰਦ ਦੀ ਕੰਬਾਈਨ ਹੈ ਜਿਹੜੀ ਖਰੀਦ ਸਕਦੇ ਹੋ ਜੀ। ਤੇ ਐਡ ਲਵਾਉਣ ਲਈ ਸਾਡਾ ਨੰਬਰ ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ 'ਤੇ ਐਡ ਲਵਾ ਸਕਦੇ ਹੋ। ਤੇ ਵਧੇਰੇ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੇ ਵੀਡੀਓ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫੇਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ ਜੀ।